ਜੇ ਮੇਰੇ ਦੀਨ ਦੇ ਇਹ ਪੁਰਜ਼ਾ ਪੁਰਜ਼ਾ ਕੱਟ ਮਰੇ, ਤੇ ਕਬਹੂੰ ਨਾ ਸ਼ੋਹ ਦੇ ਖੇਤ। ਕੁਲਦੀਪ ਮਾਨ ਸਾਹਿਬ, ਉਹਨਾਂ ਦੀ ਰੀਸ ਤਾਂ ਨਹੀਂ ਕਰ ਸਕਦੇ। ਧਰਤੀ, ਮਸਜਿਦ, ਮੰਦਰ, ਗੁਰਦੁਆਰੇ, ਮਜ਼ਾਰਾਂ ਦੀ ਧਰਤੀ, ਇਹ ਢਾਡੀ, ਕਵੀਸ਼ਰ ਤੇ ਵਾਰਾਂ ਦੀ ਧਰਤੀ, ਇਹ ਤਲਵਾਰ ਤੇ ਗੀਤਾਂ ਦੇ ਹਾਰਾਂ ਦੀ ਧਰਤੀ, ਇਹ ਲਹਿਰੀ ਰਾਣੇ ਕਲਾਕਾਰਾਂ ਦੀ ਧਰਤੀ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ?
ਆਪਣਾ ਨਾਮ ਜੀ ਬੂਟਾ ਸਿੰਘ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ?
ਬਹੁਤ ਖੁਸ਼ੀ ਹੈ ਜੀ, ਸਾਡੇ ਪਿੰਡ 'ਚ ਪੁਰਾਣੇ ਅੱਜ ਤੋਂ 27 ਸਾਲ ਤੋਂ ਤੁਰਿਆ ਆਉਂਦਾ ਪ੍ਰੋਗਰਾਮ ਹੈ, ਸੱਭਿਆਚਾਰਕ ਮੇਲਾ ਹੋ ਜਾਂਦਾ।
ਠੀਕ ਹੈ।
ਮਨੋਰੰਜਨ ਹੋ ਜਾਂਦਾ ਲੋਕਾਂ ਦਾ।
ਠੀਕ ਹੈ, ਗੱਲ ਕਰੀਏ ਆਪਾਂ ਗ੍ਰਾਮ ਪੰਚਾਇਤ ਤੇ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ ਪਿੰਡ ਦੇ ਮੇਲੇ ਵਿੱਚ?
ਮੇਲੇ ਵਿੱਚ ਸਾਡੇ ਵੱਡੇ ਭਰਾ ਧੜਕ ਸਾਹਿਬ ਨੂੰ ਪਤਾ ਵੀ ਕਿੰਨਾ ਸਹਿਯੋਗ ਰਹਿੰਦਾ NRI ਵਾਲਿਆਂ ਦਾ। ਅੱਛਾ। ਅਸੀਂ ਤਾਂ ਪੰਚਾਇਤ ਤੌਰ ਤੇ ਵੀ ਵਿੱਚ ਵਿਚਰਦੇ ਹਾਂ।
ਠੀਕ ਹੈ। ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤਾ ਹੈ? ਸੰਗਤਾਂ ਵਾਸਤੇ ਸਵੇਰ ਤੋਂ ਕੀ ਕੀ ਪ੍ਰਬੰਧ ਕੀਤਾ ਹੈ ਖਾਣ ਪੀਣ ਦਾ?
ਸੰਗਤਾਂ ਵਾਸਤੇ ਲੰਗਰ ਦਾ, ਚਾਹ ਪਾਣੀ ਦਾ ਪ੍ਰੋਗਰਾਮ ਚੱਲਦਾ ਜੀ।
ਠੀਕ ਹੈ। ਪਿੰਡ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਸਾਡਾ ਪਿੰਡ ਜੀ ਸਾਦਿਕਪੁਰ।
ਸੱਭਿਆਚਾਰਕ ਮੇਲਾ ਤੁਸੀਂ ਮਨਾ ਰਹੇ ਹੋ?
ਹਾਂਜੀ।
ਕਿੰਨੇ ਸਾਲਾਂ ਤੋਂ ਮਨਾ ਰਹੇ ਹੋ?
27ਵਾਂ ਮੇਲਾ ਜੀ।
27, 27 ਸਾਲ।
ਅੱਛਾ, ਕਰੋ ਸਵਾਲ।
ਮੇਲੇ ਵਿੱਚ ਜਿਹੜੇ ਗਾਉਣ ਵਾਲੇ ਕਲਾਕਾਰਾਂ ਦਾ ਨਾਮ ਪਤਾ ਤੁਹਾਨੂੰ?
ਕਲਾਕਾਰਾਂ ਦੇ ਨਾਮ ਪਤਾ ਹੈ ਇੱਕ ਦੋ?
ਉਹ ਬੈਨਰ ਤੇ ਨਵੇਂ ਨਵੇਂ ਨਾਂ ਹੈ।
ਬੈਨਰ ਦੇ ਨਾਮ, ਅਸੀਂ ਬੈਨਰ ਤੇ ਨਾਮ ਲੈ ਲਾਂਗੇ। ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਤੋਂ ਅਸੀਂ ਜੀ ਕਹਿੰਦੇ ਮੇਲਿਆਂ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਬਾਈ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਨਾਮ ਸਿੰਘ ਨਧੜਕ ਜੀ।
ਅੱਜ ਹੀ ਪਿੰਡ ਵਿੱਚ ਮੇਲਾ ਲੱਗਾ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ ਜੀ?
ਖੁਸ਼ੀ ਤਾਂ ਬਹੁਤ ਆ ਜੀ, ਇਹ ਮੇਲੇ ਨੇ ਜਿਹੜਾ ਸਾਡੇ ਪਿੰਡ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਚਮਕਾ ਕੇ ਰੱਖ ਦਿੱਤਾ ਵਾ ਤੇ ਇਹ ਮੇਲੇ ਦੀ ਸਾਨੂੰ ਖੁਸ਼ੀ ਆ ਕਿ ਸਾਡੇ ਪਿੰਡ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹੜਾ ਛਾਇਆ ਪਿਆ ਵਾ
ਜਿਹੜਾ ਮੇਲਾ ਬਣਾਇਆ ਜਾਂਦਾ ਵਾ, ਕਿਸੇ ਦਰਬਾਰ ਦੇ ਨਾਮ ਤੇ ਬਣਾਇਆ ਜਾਂਦਾ ਕਿ?
ਨਹੀਂ, ਇਹ ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ ਨਰਿੰਦਰ ਬੀਬਾ ਦੀ ਯਾਦ ਚ ਕਰਵਾਇਆ ਜਾਂਦਾ। 27 ਸਾਲ ਤੋਂ ਹੋ ਰਿਹਾ, 27ਵਾਂ ਮੇਲਾ ਕੀ ਹੋ ਰਿਹਾ।
ਠੀਕ ਹੈ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਪਿੰਡ ਸਾਦਿਕਪੁਰ ਆ ਜੀ, ਜ਼ਿਲ੍ਹਾ ਜਲੰਧਰ ਆ।
ਠੀਕ ਹੈ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਤਾਂ ਇਹ ਕਹਿਣਾ ਚਾਹੁੰਦੇ ਵੀ ਇੱਕ ਤਾਂ ਨਸ਼ਿਆਂ ਤੋਂ ਬਚੋ ਤੇ ਇੱਕ ਜਿਹੜੇ ਗੰਦੇ ਗੀਤ ਆ ਉਹਨਾਂ ਤੋਂ ਬਚ ਕੇ ਜਿਹੜਾ ਲੱਚਰਤਾ ਵਿਰੁੱਧ ਇੱਕ ਮੁਹਿੰਮ ਵਿੱਢਣੀ ਚਾਹੀਦੀ ਆ। ਜਿਹੜੇ ਸੱਭਿਆਚਾਰਕ ਗੀਤ, ਕੋਈ ਸੰਦੇਸ਼ ਦੇਣ ਵਾਲੇ ਗੀਤ, ਕੁਰੀਤੀਆਂ ਵਿਰੁੱਧ ਸੰਦੇਸ਼ ਜਿਹੜੇ ਵੰਡਦੇ ਆ, ਉਹੋ ਜਿਹੇ ਗੀਤ ਜਿਹੜੇ ਆ ਹੋਣੇ ਚਾਹੀਦੇ ਆ। ਤੇ ਅਸੀਂ ਵੀ ਇਹੋ ਕੋਸ਼ਿਸ਼ ਕਰੀਦੀ ਆ ਵੀ ਗੀਤ ਅੱਛੇ ਹੋਣ ਜੋ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੇਲੇ ਬਾਰੇ?
ਸੱਭਿਆਚਾਰਕ ਮੇਲਿਆਂ ਨਾਲ ਵਧੀਆ ਜੀ, ਭਾਈਚਾਰਕ ਸਾਂਝ ਬਣਦੀ ਹੈ, ਵਧੀਆ ਪਿੰਡ ਵਿੱਚ ਵਧੀਆ ਕਰਵਾਏ ਜਾਣੇ ਚਾਹੀਦੇ ਆ।
ਗੱਲ ਕਰੀਏ ਆਪਾਂ ਪ੍ਰਬੰਧਾਂ ਦੀ ਇੱਥੇ।
ਹਾਂਜੀ।
ਸਟੇਜ ਦੇ ਕੀ ਕੀ ਪ੍ਰਬੰਧ ਸੰਗਤਾਂ ਵਾਸਤੇ ਤੁਸੀਂ ਕਰ ਰਹੇ ਹੋ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ।
ਠੀਕ ਹੈ।
ਚੱਲ ਰਿਹਾ ਲਗਾਤਾਰ।
ਕਿੰਨੇ ਵਜੇ ਤੱਕ ਤੋਂ ਸ਼ੁਰੂ ਹੋਇਆ ਪ੍ਰੋਗਰਾਮ, ਕਿੰਨੇ ਵਜੇ ਤੱਕ ਚੱਲੇਗਾ?
2 ਵਜੇ ਤੋਂ ਸ਼ੁਰੂ ਹੋ ਕੇ 8 ਵਜੇ ਤੱਕ ਚੱਲੂਗਾ ਜੀ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਜੀ, thank you.